ਕੋ ਗੋਗੇ ਆਪਾਂ ਨਹੀਂ ਨਹੀਂ ਕਰੋ ਰੁਕੋ ਸਰ ਅੱਜ ਦੇ ਗੋਡਾ ਅਪਨੂਨ ਦੋਸਤੋ ਵੈਲਕਮ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ ਸਾਰਿਆਂ ਨੂੰ ਠੀਕ ਹੈ ਭਾਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਜਿਹੜੀ ਪ੍ਰੈਸ ਬਰੀਫਿੰਗ ਆ ਉਹਦੇ ਲਈ ਵਿਸ਼ੇਸ਼ ਤੌਰ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਬ ਪ੍ਰਦੇਸ਼ ਦੇ ਅਧਿਐਕਸ਼ ਔਰ ਪੂਰਬ ਕੇਂਦਰੀ ਮੰਤਰੀ ਮੌਜੂਦਾ ਸਮੇਂ ਚ ਸਾਡੇ ਲੁਧਿਆਣਾ ਲੋਕ ਸਭਾ ਦੇ ਜੋ ਕਲੈਕਸ਼ਨ ਦੇ ਇੰਚਾਰਜ ਨੇ ਅੱਜ ਨੂੰ ਵਿਜੇ ਸ਼ਾਪਲਾ ਜੀ ਤੁਹਾਡੇ ਨਾਲ ਰੂਬਰੂ ਹੋਣਗੇ ਮੌਜੂਦ ਨੇ ਨਾਲ ਲੋਕ ਸਭਾ ਦੇ ਕਨਵੀਨਰ ਔਰ ਪੰਜਾਬ ਬੀਜੇਪੀ ਦੇ ਵਾਈਸ ਪ੍ਰਧਾਨ ਜਤਿੰਦਰ ਮਿੱਤਲ ਜੀ ਪੰਜਾਬ ਬੀਜੇਪੀ ਦੇ ਸੈਕਟਰੀ ਭੈਣ ਰੀਨੂ ਥਾਪੜ ਜੀ ਮੱਲੀ ਸਾਹਿਬ ਸੁਮਿਤ ਟੰਡਨ ਜੀ ਸਾਡੇ ਸੈਕਟਰੀ ਡਾਕਟਰ ਸਤੀਸ਼ ਜੀ ਇਹਨਾਂ ਲੋਕਾਂ ਦੀ ਮੌਜੂਦਗੀ 'ਚ ਅੱਜ ਦੀ ਬਰੀਫਿੰਗ ਲਈ ਮੈਂ ਬੇਨਤੀ ਕਰਦਾ ਵਿਜੇ ਸ਼ਾਪਲਾ ਜੀ ਨੂੰ ਉਹ ਤੁਹਾਡੇ ਨਾਲ ਗੱਲਬਾਤ ਕਰਦੇ। ਬਹੁਤ ਬਹੁਤ ਧੰਨਵਾਦ ਜੀ। ਸਾਥਿਓ ਕਿ ਹਰ ਪਾਰਟੀ ਅੱਜ ਦੀ ਡੇਟ 'ਚ ਵੋਟ ਜਿਹੜੀ ਹੈ ਮੰਗ ਰਹੀ ਹੈ ਪਰ ਅਸੀਂ ਨਾਲ-ਨਾਲ ਇਹ ਵੀ ਦੱਸਣ ਲਈ ਆਏ ਆ ਕਿ ਵੀ ਅਸੀਂ ਵੋਟਾਂ ਕਿਉਂ ਮੰਗ ਰਹੇ ਸਾਡਾ ਵੋਟ ਦੇ ਉੱਤੇ ਕਿਉਂ ਹੱਕ ਹੈ ਭਾਰਤੀ ਜਨਤਾ ਪਾਰਟੀ ਦੀ ਜਿਹੜੇ ਸੰਸਥਾਪਕ ਰੇ ਪੰਡਤ ਦੀਨदयाल उपाध्याय ਜੀ ਉਹਨਾਂ ਦਾ ਇਹ ਮੰਨਣਾ ਸੀ ਕਿ ਜਦੋਂ ਤੱਕ ਪੰਕਤੀ ਦੇ ਵਿੱਚ ਖੜੇ ਹੋਏ ਆਖਰੀ ਵਿਅਕਤੀ ਦੀ ਚਿੰਤਾ ਨਹੀਂ ਕਰਦੇ ਦੇਸ਼ ਦਾ ਵਿਕਾਸ ਨਹੀਂ ਹੋ ਸਕਦਾ ਔਰ ਉਸੇ ਹੀ ਤਹਿਤ ਦੇ ਉੱਤੇ ਉਸ ਵਿਚਾਰਧਾਰਾ ਨੂੰ ਹੀ ਅੱਗੇ ਲਿਜਾਣਦੇ ਹੋਏ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਅੱਜੋ ਕੰਮ ਕਰ ਰਹੇ ਨੇ ਹੁਣ ਬੁਨਿਆਦੀ ਸਹੂਲਤਾਂ ਆदमी ਨੂੰ ਕੀ ਚਾਹੀਦੀਆਂ ਕਿਉਂਕਿ ਜਦੋਂ ਅੰਤਿਮ ਵਿਅਕਤੀ ਦੀ ਗੱਲ ਕਰਦੇ ਆ ਤਾਂ ਸਭ ਤੋਂ ਪਹਿਲਾਂ ਬੁਨਿਆਦੀ ਸਹੂਲਤਾਂ ਦੇ ਵਿੱਚ ਉਹਨਾਂ ਨੂੰ ਆਉਂਦਾ ਆਵਾਸ ਯੋਜਨਾ ਪਹਿਲਾਂ ਆਵਾਸ ਦੇ ਉੱਤੇ ਮੋਦੀ ਜੀ ਨੇ ਧਿਆਨ ਦਿੱਤਾ ਕਿਉਂਕਿ ਉਹਦੇ ਅੰਕੜਿਆਂ 'ਚ ਮੈਂ ਬਾਅਦ 'ਚ ਜਾਨਾਂ ਉਸ ਤੋਂ ਬਾਅਦ ਅਗਰ ਉਹਦੀ ਪਹਿਲੀ ਮਕਾਨ ਬਣ ਗਿਆ ਤਾਂ ਉਹਦੀ ਅਗਲੀ ਜ਼ਰੂਰਤ ਹੁੰਦੀ ਹੈ ਉਹਦੇ ਅੰਦਰ ਰੋਸ਼ਨੀ ਹੋਣੀ ਚਾਹੀਦੀ ਹੈ ਤੇ ਜਿਹੜੀ ਉਹਦੇ ਚ ਉਜਵਲਾਲ ਜਿਹੜੀ ਯੋਜਨਾ ਦੇ ਤਹਿਤ ਉਹਦੇ ਅੰਦਰ ਬਿਜਲੀ ਦਾ ਕਨੈਕਸ਼ਨ ਪਹੁੰਚੇ ਹਰ ਘਰ ਦੇ ਵਿੱਚ ਬਿਜਲੀ ਹੋਵੇ ਜਿਹੜੇ ਲਗਭਗ 4 ਕਰੋੜ ਜਿਹੜੇ ਪੂਰੇ ਦੇਸ਼ 'ਚ ਕਨੈਕਸ਼ਨ ਦਿੱਤੇ ਆ ਉਹਦੇ ਚ ਲੁਧਿਆਣੇ ਦੇ ਵੀ ਜਿਹੜੇ ਅੰਕੜੇ ਉਹ ਮੈਂ ਦੱਸ ਰਿਹਾ ਕਿ ਉਹਦੇ ਘਰ ਦੇ ਵਿੱਚ ਪਹਿਲਾਂ ਜਿਹੜਾ ਮਕਾਨ ਬਣੇ ਮਕਾਨ ਤੋਂ ਬਾਅਦ ਉਹਦੇ ਚ ਬਿਜਲੀ ਲੱਗੇ ਬਿਜਲੀ ਦੇ ਲਈ ਵੀ ਜਿਹੜਾ ਕਨੈਕਸ਼ਨ ਮੈਂ ਤੋਂ ਬਾਅਦ ਉਹਦੇ ਚ ਅੰਦਰ ਜਿਹੜਾ ਬਲਬ ਜੜਣਾ ਹੈ ਉਹਦੇ ਲਈ ਵੀ ਉਜਲਾ ਦੇ ਵਿੱਚ ਜਿਹੜੇ LED ਬਲਬ, ਟਿਊਬਸ, ਪੱਖਾ ਇਹ ਵੀ ਉਹਦੇ ਚ ਜਿਹੜੇ ਮੁਹੱਈਆ ਕਰਾਏ ਗਏ। ਉਸ ਤੋਂ ਬਾਅਦ ਆਂਦੇ ਆ ਕਿ ਘਰ ਦੇ ਵਿੱਚ ਜਿਹੜੀ ਅਗਲੀ ਚੀਜ਼ ਜਿਹੜੀ ਹੈ ਉਹ ਗੈਸ ਦਾ ਕਨੈਕਸ਼ਨ ਹੁੰਦਾ ਹੈ। ਉਹਦੇ ਲਈ ਜਿਹੜਾ ਗੈਸ ਕਨੈਕਸ਼ਨ ਵੀ ਹੈ ਪਰ ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਆਦਮੀ ਦੇ ਘਰ ਖਾਣ ਨੂੰ ਜਿਹੜੇ ਦਾਣੇ ਹੋਣੇ ਚਾਹੀਦੇ ਆ ਤੇ ਪ੍ਰਧਾਨ ਮੰਤਰੀ ਦੀ ਉਸ ਯੋਜਨਾ ਦੇ ਤਹਿਤ ਅੰਨ ਯੋਜਨਾ ਦੇ ਤਹਿਤ ਉਹਨਾਂ ਨੇ ਹਰੇਕ ਦੇ ਘਰ ਅੰਨ ਪਹੁੰਚਾਇਆ ਔਰ ਅਗਲੇ 5 ਸਾਲ ਇਹ ਯੋਜਨਾ ਲਾਗੂ ਰਹੇਗੀ ਇਹਦਾ ਵੀ ਜਿਹੜਾ ਉਹਨਾਂ ਨੇ ਅਸ਼ਵਾਸ਼ਣ ਜਿਹੜਾ ਗਰੰਟੀ ਦਿੱਤੀ ਹੈ ਔਰ ਨਾਲ-ਨਾਲ ਜਿਹੜੀ ਉਸ ਤੋਂ ਬਾਅਦ ਜਿਹੜੀਆਂ ਉਹਦੀਆਂ ਬੁਨਿਆਦੀ ਸਹੂਲਤਾਂ ਉਹਨੂੰ ਕਾਰੋਬਾਰ ਚਾਹੀਦਾ ਕਾਰੋਬਾਰ ਤੋਂ ਪਹਿਲਾਂ ਉਹਦਾ ਹਰੇਕ ਦਾ ਬੈਂਕ ਅਕਾਊਂਟ ਹੋਣਾ ਚਾਹੀਦਾ ਔਰ ਜਿਹੜੀ ਅਸੀਂ ਪਹਿਲਾਂ ਕਦੇ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਕਹਿੰਦਾ ਸੀ ਕਿ ਕੇਂਦਰ ਤੋਂ ਚੱਲਣ ਵਾਲਾ 1 ਰੁਪਿਆ ਥੱਲੇ ਤੱਕ ਜਾਂਦਿਆ 15 ਪੈਸੇ ਰਹਿ ਜਾਂਦਾ ਹੈ ਉਹ ਵਿਵਸਥਾ ਦੇ ਵਿੱਚ ਸਾਰੇ ਹਾਰਡਲ ਚੇਂਜ ਕਰ ਵਿਚੋਂ ਹਟਾ ਕੇ ਜਨ ਜਿਹੜੀ ਜਨਧਨ ਯੋਜਨਾ ਸ਼ੁਰੂ ਕੀਤੀ ਕਿ ਹਰੇਕ ਦਾ ਬੈਂਕ ਅਕਾਊਂਟ ਖੋਲਿਆ ਔਰ ਉਹ ਬੈਂਕ ਅਕਾਊਂਟ ਖੋਲ ਕੇ ਉਹਦੇ ਚ ਜਿਹੜਾ ਜਿਹੜਾ 1 ਰੁਪਿਆ ਦਿੱਲੀ ਤੋਂ ਚੱਲਣਾ ਆ ਉਹ ਸਿੱਧਾ ਉਹਦੇ ਖਾਤੇ ਚ ਜਾਵੇ ਉਹਦੇ ਵਿੱਚ ਕਿਤੇ ਵੀ ਰਾਜ ਕਟੌਤੀ ਨਾ ਹੋਵੇ ਇਹਦਾ ਵੀ ਬਰਾਉਂ ਜਿਹੜਾ ਜਨਧਨ ਯੋਜਨਾ ਦੇ ਤਹਿਤ ਹਰੇਕ ਦਾ ਅਕਾਊਂਟ ਜਿਹੜਾ ਹੈ ਉਹ ਬਣਾ ਕੇ ਉਹਨਾਂ ਨੂੰ ਸਬਦਾ ਦਿੱਤੀ ਹੈ ਔਰ ਉਹ ਜਨਧਨ ਦੇ ਵਿੱਚ ਪੈਸੇ ਵੀ ਆਣ ਹਰੇਕ ਦੇ ਲਈ ਤੁਸੀਂ ਦੇਖਿਆ ਕਿ ਭਈ ਜਦੋਂ ਕਰੋਨਾ ਕਾਲ ਚ ਆਇਆ ਸੀ ਤੇ ਜਿਹੜੀ ਪ੍ਰਧਾਨ ਮੰਤਰੀ ਸ਼ਮ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਸੀਗੀ ਉਹਦੇ ਤਹਿਤ ਜਿਹੜਾ ਹਰੇਕ ਨੂੰ ਜਿਹੜਾ ਰੇੜੀ ਫੜੀ ਵਾਲੇ ਨੂੰ ਵੀ ਕੋਈ ਕਾਰੋਬਾਰ 'ਚ ਕਮੀ ਨਾ ਆਵੇ ਉਹਨਾਂ ਨੂੰ ਵੀ 10000 ਤੋਂ ਲੈ ਕੇ 15000 ਰੁਪਏ ਤੱਕ ਦੇ ਲੋਨ ਜਿਹੜੇ ਜਣੀ ਇਹ ਬਹੁਤ ਇੰਟਰਸਟ ਫ੍ਰੀ ਜਿਹੜੇ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ ਜਿਹੜੇ ਦਿੱਤੇ ਗਏ ਅਗਰ ਉਹ ਮੋੜਦਾ ਤਾਂ ਉਹਨਾਂ ਨੂੰ ਹੋਰ ਅੱਗੇ ਵਧਾਉਣ ਲਈ ਵੀ ਕਾਰੋਬਾਰ ਦਿੱਤੇ ਗਏ ਅਗਰ ਉਹ ਥੋੜਾ ਜਿਹਾ ਹੋਰ ਅੱਗੇ ਵਧਣਾ ਚਾਹੁੰਦੇ ਨੇ ਉਸ ਤੋਂ ਵੀ ਅੱਗੇ ਵਧਣਾ ਚਾਹੁੰਦਾ ਤੇ ਮੋਦਰਾ ਯੋਜਨਾ ਜਿਹੜੀ ਸ਼ੁਰੂ ਕੀਤੀ ਹੈ ਕੋਈ 1000 ਰੁਪਏ ਤੋਂ ਲੈ ਕੇ ਤਰुण ਸ਼ਿਸ਼ੂ ਤੇ ਜਿਹੜੀ ਆ ਕਿਹੜੀ ਸੀ ਉਹ ਤੀਸਰੀ ਤਰुण ਸ਼ਿਸ਼ੂ ਔਰ ਤਰुण ਔਰ ਗੁਰੇਤਨ ਬੀਜਨਾ ਸ਼ੁਰੂ ਕੀਤੀ ਹੈ 1.50 50 ਤੋਂ 5 ਲੱਖ 5 ਲੱਖ ਤੋਂ 10 ਲੱਖ ਜਿਹੜੀ ਆ ਉਹ ਯੋਜਨਾ ਵੀ ਸ਼ੁਰੂ ਕੀਤੀ ਔਰ ਉਸ ਤੋਂ ਬਾਅਦ ਵੀ ਅਗਰ ਕਿਸੇ ਨੂੰ ਅਗਰ ਰੋਜ਼ਗਾਰ ਚਾਹੀਦਾ ਹੈ ਮੰਨ ਲਓ ਉਹਦੇ ਦੀ ਵੀ ਕਿਤੇ ਰਸਤਾ ਬੰਦ ਨਹੀਂ ਹੋਵੇ ਕਿਤੇ ਇਹ ਨਾ ਹੋਵੇ ਕਿ ਇਸ ਤੋਂ ਲਿਮਟ ਤੋਂ ਬਾਹਰ ਨਹੀਂ ਹੈ ਤੇ ਹਰੇਕ ਜਗ੍ਹਾ ਦੇ ਉੱਤੇ ਕਿ ਹਰੇਕ ਨੂੰ ਉਹਨਾਂ ਨੇ ਕਿਹਾ ਕਿ ਜਿਹੜਾ ਅੱਜ ਨੌਕਰੀ ਮੰਗਣ ਵਾਲਾ ਵਿਅਕਤੀ ਆ ਉਹ ਨੌਕਰੀ ਦੇਣ ਵਾਲਾ ਬਣੇ ਇਸ ਤਰ੍ਹਾਂ ਦੀ ਵਿਵਸਥਾ ਵੀ ਕੀਤੀ ਆ ਤੇ ਉਹਦੇ ਲਈ ਵੀ ਉਹਨਾਂ ਨੇ ਇੱਕ 15000 ਤੋਂ ਲੈ ਕੇ 15 ਕਰੋੜ ਰੁਪਏ ਤੱਕ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੋਨ ਜਿਹੜੇ ਸ਼ੁਰੂ ਕੀਤੇ ਆ ਉਹਦੇ ਚ ਵੈਂਚਰ ਕੈਪੀਟਲ ਫੰਡ ਵੀ ਆ ਕ੍ਰੈਡਿਟ ਇਨਹਾਂਸਮੈਂਟ ਗਾਰੰਟੀ ਯੋਜਨਾ ਵੀ ਆ ਔਰ ਇਹਦੇ ਜੇ ਵਿਸ਼ੇਸ਼ ਰੂਪ ਤੇ ਐਸਸੀ ਵਰਗ ਔਰ ओबीसी ਵਰਗ ਦੇ ਵਿੱਚ ਨੇ ਵੀ ਇਹ ਜਿਹੜੀਆਂ ਵੈਂਚਰ ਕੈਪੀਟਲ ਫੰਡ ਔਰ ਕ੍ਰੈਡਿਟ ਇਨਹਾਂਸਮੈਂਟ ਗਾਰੰਟੀ ਯੋਜਨਾ ਸ਼ੁਰੂ ਕੀਤੀ ਆ ਕਿਉਂਕਿ ਬਾਕੀਆਂ ਦਾ ਜਿਹੜਾ ਰੇਟ ਆਫ ਇੰਟਰਸਟ ਦਾ ਬੈਂਕ ਦੇ ਰੇਟ ਦੇ ਹਿਸਾਬ ਦੇ ਨਾਲ ਚੱਲਦਾ ਹੈ ਪਰ ਉਹ 4% ਦੇ ਉੱਤੇ ਜਿਹੜਾ ਲੋਨ ਉਹਨਾਂ ਨੂੰ ਮਿਲੇ ਔਰ ਉਹ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਦੇ ਬਰਾਬਰ ਤੇ ਖੜੇ ਹੋ ਸਕਣ ਇਸ ਤਰ੍ਹਾਂ ਦੀ ਵਿਵਸਥਾ ਵੀ ਜਿਹੜੀ ਕੀਤੀ ਆ ਭਾਪ ਮੇਰਾ ਕਹਿਣ ਦਾ ਇਹ ਆ ਕਿ ਇੱਕ ਤੋਂ ਵਿਅਕਤੀ ਨੂੰ ਉਹਦੀ ਹਰ ਜ਼ਰੂਰਤ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੇ ਅਗਰ ਕਿਸਾਨਾਂ ਨੂੰ ਕਿਤੇ ਜਿਹੜੀ ਕਮੀ ਆਈ ਅੱਜ ਤੱਕ ਤੁਸੀਂ ਦੇਖਦੇ ਆਏ ਆ ਕਿ ਜਿਹੜੇ 10 ਸਾਲ ਤੋਂ ਪਹਿਲਾਂ ਹਰ ਸਾਲ ਜਿਹੜੇ ਸਾਡੇ ਚੌਂਕਾਂ ਦੇ ਵਿੱਚ ਜਿਹੜੇ ਜਦੋਂ ਫਸਲਾਂ ਦਾ ਬੀਜਾਈ ਹੁੰਦੀ ਸੀ ਤੇ ਚੌਂਕਾ ਦੇ ਘਰਾ ਹੁੰਦੇ ਸੀ ਕਿ ਸਾਡੇ ਕੋਲ ਯੂਰੀਆ ਨਹੀਂ ਮਿਲਿਆ ਖਾਦ ਦੀਆਂ ਜਿਹੜੀਆਂ ਪੋਟਾਸ਼ੀਅਮ ਵੀ ਮਿਲ ਰਹੀ ਐ ਐਂਡ ਜੋ ਵੀ ਉਹਨਾਂ ਦੀ ਖਾਦ ਦੀਆਂ ਜ਼ਰੂਰਤਾਂ ਉਹ ਚੀਜ਼ਾਂ ਨਹੀਂ ਸੀ ਮਿਲਦੀਆਂ ਔਰ ਇਹ ਲੋਕਾਂ ਨੂੰ ਜਿਹੜੀ ਡੀਸੀ ਔਰ ਐਸਐਸਪੀ ਲੋਕਾਂ ਦੇ ਗਡਾਉਨਾਂ 'ਚ ਧਰਨੇ ਮਾਰ ਮਾਂ ਜਿਹੜੀ ਰੇਡ ਕਰ ਕਰਕੇ ਕਰਦੇ ਸੀ ਪਰ ਜਦੋਂ ਦੇ ਮਾਨਯੋਗ ਮੋਦੀ ਜੀ ਆਏ ਕਦੇ ਵੀ ਤੁਹਾਨੂੰ ਕਿਸੇ ਵੀ ਜਗ੍ਹਾ ਦੇ ਉੱਤੇ ਕਿਸਾਨ ਵੀਰ ਨੂੰ ਖਾਦ ਲਈ ਯੂਰੀਆ ਲਈ ਇਹ ਪੱਟ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਲਈ ਧਰਨਾ ਪ੍ਰਦਰਸ਼ਨ ਕਰਦੇ ਨਹੀਂ ਦੇਖਿਆ ਹੋਗਾ ਭਾਵੇਂ ਕਿਸਾਨਾਂ ਦੀ ਵੀ ਜ਼ਰੂਰਤ ਪੂਰੀ ਕੀਤੀ ਅਗਰ ਉਹਨਾਂ ਦੀ ਲਾਗਤ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੁੰਦੀ ਰਹੀ ਕਿ ਉਹਨਾਂ ਨੂੰ ਕਿਤੇ ਬੀਜ ਦੀ ਜਾਂ ਛੋਟੀ ਮੋਟੀ ਉਹਦੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਜਿਹੜੀ ਕਿਸਾਨ ਸਨਮਾਨ ਨidhi ਉਹਦੇ ਰੂਪ ਦੇ ਵਿੱਚ ਵੀ 6000 ਰੁਪਇਆ ਜਿਹੜਾ ਉਹਨਾਂ ਨੂੰ ਜਿਹੜਾ ਮੁਹੱਈਆ ਕਰਾਇਆ ਗਿਆ ਭਾਵੇਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਹਰ ਵਿਅਕਤੀ ਦੀ ਜ਼ਰੂਰਤ ਨੂੰ ਦੇਖਦੇ ਹੋਏ ਔਰ ਗਰੀਬ ਤੋਂ ਗਰੀਬ ਆਦਮੀ ਦੀ ਵੀ ਚਿੰਤਾ ਕਰਨ ਦਾ ਕਿਸੇ ਨੇ ਕੰਮ ਕੀਤਾ ਉਹ ਪਹਿਲੀ ਵਾਰ ਕਿਤੇ ਇਤਿਹਾਸ 'ਚ ਦੇਖਣ ਨੂੰ ਮਿਲਿਆ ਔਰ ਕਈ ਵਾਰੀ ਅਸੀਂ ਇੱਕ ਅੱਧੀ ਯੋਜਨਾ ਸ਼ੁਰੂ ਕਰਕੇ ਉਹਦਾ ਟੰਡੋਰਾ ਪੜਦੇ ਸੀ ਪਰ ਅੱਜ ਤੁਸੀਂ ਦੇਖੂਗੇ ਕਿ ਹਰ ਖੇਤਰ 'ਚ ਚਾਹੇ ਵੂਮਨ ਦੇ ਗੱਲ ਹੋਵੇ ਚਾਹੇ ਉਹ ਐਸ਼ਿਆ ਦੀ ਗੱਲ ਹੋਵੇ ਚਾਹੇ ਯੁਵਾਵਾਂ ਦੀ ਗੱਲ ਹੋਵੇ ਸਟੈਂਡ ਅਪ ਇੰਡੀਆ ਜਿਹੜੀ ਆ ਉਹ ਤਾਂ ਯੂਥ ਵਰਗ ਯੁਵਾ ਵਰਗ ਤੇ ਲਈ ਆ ਔਰ ਉਹਦੇ ਲਈ ਅੱਜ ਅਸੀਂ ਦੇਖਦੇ ਹਾਂ ਕਿ ਲੱਖਾਂ ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ ਸਟੈਂਡ ਅਪ ਇੰਡੀਆ ਦੇ ਮਾਧਿਅਮ ਦੇ ਨਾਲ ਆਪਣਾ ਕਾਰੋਬਾਰ ਸਥਾਪਿਤ ਕਰ ਦਿੱਤੇ। ਸੋ ਮੈਂ ਇਹ ਕਹਾਂਗਾ ਕਿ ਜੇ ਅੱਜ ਅਸੀਂ ਵੋਟ ਦੀ ਗੱਲ ਕਰਦੇ ਤਾਂ ਵੋਟ ਸਾਨੂੰ ਕਿਉਂ ਚਾਹੀਦੀ ਆ? ਤਾਂ ਉਹਦਾ ਹੈ ਕਿ ਅਸੀਂ ਦੇਸ਼ ਦਾ ਸਰਵੰਗਣ ਵਿਕਾਸ ਕੀਤਾ। ਮੈਂ ਅੱਜ ਦੀ ਗੱਲ ਕੋਈ ਵਿਦੇਸ਼ਾਂ 'ਚ ਅਸੀਂ ਕੀ ਕੀਤਾ ਜਾਂ ਵਿਦੇਸ਼ਾਂ ਦੇ ਵਿੱਚ ਸਾਡੀ ਕੀ ਪੋਜੀਸ਼ਨ ਉਹਦੇ 'ਤੇ ਨਹੀਂ। ਅੱਜ ਮੈਂ ਕਹਿਣ ਲਈ ਆਇਆ ਕਿ ਅੱਜ ਅਸੀਂ ਗਰੀਬ ਤੋਂ ਗਰੀਬ ਹਰ ਵਿਅਕਤੀ ਦੀ ਜਿਹੜੀ ਚਿੰਤਾ ਕੀਤੀ ਆ ਉਹਦੇ ਲਈ ਯੋਜਨਾ ਦਿੱਤੀਆਂ ਔਰ ਉਹਦੇ ਲਈ ਯੋਜਨਾਵਾਂ ਦਾ ਵੀ ਮੈਂ ਅ ਥੋੜਾ ਮੈਂ ਤੁਹਾਨੂੰ ਦੱਸਾਂਗਾ ਉਹਦੇ ਲਈ ਵੀ ਕਿ ਇੱਥੇ ਜਿੱਥੇ ਬਾਕੀ ਮੈਂ ਇਹ ਜਿਹੜਾ ਅੰਕੜਾ ਦੇ ਰਿਹਾ ਇਹ ਸਿਰਫ ਲੁਧਿਆਣਾ ਲੋਕ ਸਭਾ ਨੂੰ ਹੀ ਮੁਖਰਾ ਕੇ ਰੱਖਿਆ ਇਹ ਪੂਰੇ ਪੰਜਾਬ ਦਾ ਡਾਟਾ ਅਲੱਗ-ਅਲੱਗ ਜਗ੍ਹਾ ਦੇ ਉੱਤੇ ਹਰ ਇੱਕ ਦੀ ਵਿਧਾਨ ਲੋਕ ਸਭਾ ਦਾ ਸਾਹਮਣਾ ਅਲੱਗ ਦਿੱਤਾ ਜਾਂਦਾ ਪਰ ਅੱਜ ਜਿਹੜਾ ਮੈਂ ਲੋਕ ਸਭਾ ਲੁਧਿਆਣੇ ਨੂੰ ਇਹਨਾਂ 10 ਸਾਲਾਂ ਚ ਕੀ ਮਿਲਿਆ ਉਹਦਾ ਜਿਹੜਾ ਵਿਸਥਾਰ ਦੇ ਨਾਲ ਦੱਸਣਾ ਚਾਹਾਂਗੇ ਉਹਦੇ ਲਈ ਅਸੀਂ ਜਿਹੜੀ ਅੱਜ ਬੁੱਕਲੇਟ ਵੀ ਅਸੀਂ ਬਾਅਦ ਚ ਜਾਰੀ ਕਰਾਂਗੇ ਹੁਣੇ ਇਹ ਤੋਂ ਬਾਅਦ ਜਿਹਦੇ ਚ ਸਾਰਾ ਅੰਕੜਾ ਤੁਹਾਨੂੰ ਦੇਖਣ ਨੂੰ ਵੀ ਮਿਲੇਗਾ ਇਸ ਯੋਜਨਾਵਾਂ ਦੇ ਤਹਿਤ ਜਿਹੜੀ ਮੈਂ ਸੰਖਿਆਵਾਂ ਦੀ ਦ੍ਰਿਸ਼ਟੀ ਨਾਲ ਦੱਸ ਰਿਹਾ ਕਿ ਹਰ ਘਰ ਦੇ ਵਿੱਚ ਜਿੱਥੇ ਮਕਾਨ ਬਣਿਆ ਜਿੱਥੇ ਬਿਜਲੀ ਆਈ ਜਿੱਥੇ ਉਹਦੇ ਚ ਬਾਕੀ ਗੈਸ ਕਨੈਕਸ਼ਨ ਆਇਆ ਥਾਣ ਨੂੰ ਦਾਣੇ ਮਿਲੇ ਉੱਥੇ ਹਰ ਘਰ ਚ ਜਿਹੜਾ ਹਰ ਘਰ ਮੇ ਨਲ ਔਰ ਹਰ ਘਰ ਮੇ ਨਲ ਮੇ ਜਲ ਉਹਦੇ ਤਹੱਤ ਵੀ ਜਿਹੜਾ ਕੰਮ ਕੀਤਾ ਜਿਹੜਾ ਕਨੈਕਸ਼ਨ ਦਿੱਤੇ ਆ ਉਹ ਸਿਰਫ ਲੁਧਿਆਣਾ ਦੇ ਵਿੱਚ ਹੀ ਜਿਹੜਾ 78000 194 78194 ਜਿਹੜੇ ਆ ਉਹ ਕਨੈਕਸ਼ਨ ਦਿੰਦੇ ਆ ਜਿੱਥੇ ਅਸੀਂ ਬਾਕੀ ਸੁਵਿਧਾਵਾਂ ਦੀ ਗੱਲ ਕੀਤੀ ਹੈ ਤੇ ਅਸੀਂ ਉਹਦੀ ਜਦੋਂ ਬਾਕੀ ਆਦਮੀ ਕੰਮ ਕਰਦੇ ਕਰਦੇ ਸਿਹਤ ਦੀ ਵੀ ਉਹਦਾ ਖਿਆਲ ਕੀਤਾ ਤੇ ਤੁਸੀਂ ਦੇਖਿਆ ਕਿ ਵੀ ਸਿਹਤ ਸਹੀ ਤਰੀਕੇ ਨਾਲ ਉਹਨੂੰ ਸਹੀ ਇਲਾਜ ਮਿਲੇ ਉਹਦੇ ਲਈ ਆਯੂਸ਼ਮਾਨ ਯੋਜਨਾ ਸ਼ੁਰੂ ਕੀਤੀ ਹੈ ਹਰ ਗਰੀਬ ਨੂੰ ਇਲਾਜ ਉਹਦੇ ਦੇ ਮਿਲ ਸਕੇ ਉਹਦੇ ਤੇ ਪਹੁੰਚ ਤੱਕ ਹੋ ਸਕੇ ਔਰ ਨਾਲ ਨਾਲ ਇਹ ਹੈ ਕਿ ਬਹੁਤ ਸਾਰੀਆਂ ਜਗ੍ਹਾ ਤੇ ਦਵਾਈਆਂ ਜਿਹੜੀਆਂ ਬਹੁਤ ਮਹਿੰਗੀਆਂ ਹੁੰਦੀਆਂ ਤੇ ਜਨ ਓਸ਼ਧੀ ਕੇਂਦਰ ਵੀ ਜਿਹੜੀ ਤਾਂ ਕਿ ਉੱਥੇ ਉਹਨੂੰ ਸਸਤੀਆਂ ਦਵਾਈਆਂ ਵੀ ਮਿਲ ਸਕਣ ਉਹ ਵੀ ਜਿਹੜੀਆਂ ਜਿੱਥੇ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਅੰਕੜਾ ਅਸੀਂ ਕੀਤਾ ਉੱਥੇ ਸਿਰਫ ਲੁਧਿਆਣਾ ਦੇ ਵਿੱਚ ਹੀ ਜਨ ਓਸ਼ਧੀ ਕੇਂਦਰ ਜਿਹੜੇ ਆ 69 69 ਜਨ ਔਸ਼ਧੀ ਕੇਂਦਰ ਖੇਲੇ ਖੋਲੇ ਜਾਣੀ ਉਹਦੀ ਰਹਿਣ ਦੀ ਵਿਵਸਥਾ ਵੀ ਉਹਦੇ ਘਰ 'ਚ ਰੋਸ਼ਨੀ ਵੀ ਹੋਵੇ ਘਰ 'ਚ ਪਾਣੀ ਵੀ ਹੋਵੇ ਘਰ 'ਚ ਖਾਣ ਨੂੰ ਦਾਣੇ ਵੀ ਹੋਣ ਅਗਰ ਕਿਤੇ ਕੋਈ ਆਪਤਾ ਬਿਮਾਰੀ ਸਿੱਤ ਦੀ ਕੋਈ ਪ੍ਰੋਬਲਮ ਆਦੀ ਉਹਦੀ ਵੀ ਵਿਵਸਥਾ ਅਗਰ ਕੀਤੀ ਹੈ ਤਾਂ ਭਾਜਪਾ ਨਰਿੰਦਰ ਮੋਦੀ ਜੀ ਨੇ ਕੀਤੀ ਹੈ ਪ੍ਰਧਾਨ ਮੰਤਰੀ ਕਿਸਾਨ ਜ਼ਮਾਨ ਨੀ ਦੀ ਗੱਲ ਕਰ ਰਹੇ ਆ ਤੇ 45116 45116 ਜਿਹੜੇ ਪਰਿਵਾਰ ਹੈ ਉਹਨਾਂ ਨੂੰ ਇਹਦਾ ਲਾਭ ਜਿਹੜਾ 6000 ਰੁਪਏ ਸਾਲ ਦਾ ਜਾਂਦਾ 2-2000 ਰੁਪਏ ਦੀ ਕਿਸ਼ਤਾਂ ਜਾਨੀਆਂ ਉਹਦਾ ਲਾਭ ਮਿਲਦਾ ਹੈ। ਸਵੱਛ ਭਾਰਤ ਮਿਸ਼ਨ ਦੇ ਵਿੱਚ ਜਿਹਦੇ ਹਰ ਘਰ ਦੇ ਵਿੱਚ ਜਿਹੜਾ ਘਰ ਬਣਦਾ ਉਹਦੇ ਜਿੱਥੇ ਬਾਕੀ ਸੁਵਿਧਾ ਵੀ ਜਾਂਦੀ ਹੈ ਤੇ ਉਹ ਬਾਹਰ ਜਾਣ ਲਈ ਜਿਹੜੇ ਖੁੱਲੇ ਚ ਉਹਨੂੰ ਸੌਤ ਜਾਣਾ ਨਾ ਪਵੇ ਉਹਦੀ ਬਾਥਰੂਮ ਦੀ ਬਵਸਥਾ ਉਹਦੇ ਟਾਇਲਟ ਦੀ ਬਵਸਥਾ ਉਹ ਵੀ ਜਿਹੜੀ ਕੀਤੀ ਹੈ ਤੇ ਸਵੱਛ ਜਿਹੜੇ ਭਾਰਤ ਅਭਿਆਨ ਚ 11953 ਉਹ ਜਿਹੜੀਆਂ ਜਿਹੜੀਆਂ ਟਾਇਲਟ ਆ ਬਾਥਰੂਮ ਜਿਹੜੇ ਆ ਉਹ ਬਣਾ ਕੇ ਦਿੱਤੇ ਗਏ। ਭਾਰਤ ਉਜਵਲਾ ਯੋਜਨਾ ਜਿਹੜੇ ਕਹ ਜਿਹੜੇ ਗੰਗਾਸ ਕਨੈਕਸ਼ਨ ਦਿੱਤੇ ਆ। ਉਹਦੇ ਚ ਸਿਰਫ ਲੁਧਿਆਣਾ ਦੇ ਵਿੱਚ ਹੀ 23377 ਜਿਹੜੇ ਗੈਸ ਕਨੈਕਸ਼ਨ ਜਿਹਨੂੰ ਫ੍ਰੀ ਗੈਸ ਕਨੈਕਸ਼ਨ ਜਿਹੜੇ ਦਿੱਤੇ ਗਏ। ਇਸੇ ਤਰ੍ਹਾਂ ਹੀ ਪ੍ਰਧਾਨ ਮੰਤਰੀ ਸੁਭਾਗਿਆ ਯੋਜਨਾ ਜਿਹੜੀ 100% ਲੁਧਿਆਣਾ ਚ ਲਾਗੂ ਕੀਤੀ ਕੋਈ ਐਸਾ ਵਿਅਕਤੀ ਨਹੀਂ ਹੈ ਜਿਹਨੂੰ ਇਹਦਾ ਲਾਭ ਨਹੀਂ ਮਿਲਿਆ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਜਿਹਦੇ ਕਹੇ ਸੀ ਵੀ ਮਕਾਨ ਵੀ ਬਣਿਆ ਤੇ ਖਾਣ ਨੂੰ ਦਾਣੇ ਵੀ ਚਾਹੀਦੇ ਆ ਉਹਦੀ ਵੀ ਚਿੰਤਾ ਕੀਤੀ ਹੈ ਤੇ ਉਹਦੇ ਤਹਿਤ 73 734338 ਪਰਿਵਾਰਾਂ ਨੂੰ ਇਹ ਜਿਹੜਾ ਵਿਅਕਤੀਆਂ ਨੂੰ ਅੰਕੜਾ 7 ਲੱਖ 34 34000 वैसे ਤੁਹਾਨੂੰ ਪ੍ਰਿੰਟ ਦੇ ਦੇਣਾ ਰਿਹਾ ਸਤ ਲੱਖ 34000 338 ਜਿਹੜੇ ਉਹਨਾਂ ਨੂੰ ਇਹ ਯੋਜਨਾ ਦਾ ਲਾਭ ਮਿਲ ਰਿਹਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੇ ਮਕਾਨ ਬਣਾਏ ਆ ਉਹਦੇ ਚ 3792 ਜਿਹੜਾ ਆ ਉਹ ਮਕਾਨ ਅਸੀਂ ਜਿਹੜੇ ਇੱਥੇ ਲੁਧਿਆਣਾ ਦੇ ਵਿੱਚ ਹੀ ਬਣਾਇਆ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਗ੍ਰਾਮ ਸੜਕ ਯੋਜਨਾ ਜਿਹਦੇ ਤਹਿਤ ਪਿੰਡਾਂ ਦਾ ਸ਼ਹਿਰਾਂ ਦੇ ਨਾਲ ਲਿੰਕ ਬਣਿਆ ਰਹੇ ਉਹ ਇਹਦੇ ਵਿੱਚ 234 ਕਿਲੋਮੀਟਰ ਜਿਹੜਾ ਆ ਉਹ ਸਿਰਫ ਲੁਧਿਆਣਾ ਖੇਤਰ ਨੂੰ ਹੀ ਮਿਲਿਆ ਜਿਹੜਾ ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਜੋੜਨ ਦਾ ਲੰਮੜਾ ਜਿਹੜਾ ਇਹ ਮੈਂ ਉਹ ਅੰਕੜਾ ਦੇ ਰਿਹਾ ਜਿਹੜਾ ਟੋਟਲ ਕੇਂਦਰ ਵੱਲੋਂ ਆ ਰਿਹਾ ਇਹਦੇ ਵਿੱਚ ਕੋਈ ਸੂਬਾ ਸਰਕਾਰ ਕੋਈ ਹਿੱਸਾ ਪਾ ਰਿਹਾ ਉਹਦੇ 'ਚ ਨਹੀਂ ਹੈ ਇਹਦੇ 'ਚ आयुष्मान योजना ਦੀ ਜੋਨ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਗਰੀਬ ਦੇ ਇਲਾਜ ਦੇ ਲਈ ਉਹਨਾਂ ਨੂੰ ਜਿਹੜੀ ਯੋਜਨਾ 5 ਲੱਖ ਤੱਕ ਦਾ ਉਹਦੇ ਚ 4 ਲੱਖ 2024 ਆਯੂਸ਼ਮਾਨ ਕਾਰਡ ਜਿਹੜਾ ਆ ਉਹ ਸਿਰਫ ਪੁਧਿਆਣਾ ਦੇ ਵਿੱਚ ਬਣਾ ਕੇ ਲੋਕਾਂ ਨੂੰ ਇਹ ਸੁਧਾ ਦਿੱਤੀ ਹੈ ਔਰ ਇਹ ਅੰਕੜਾ ਹਲੇ ਹੋਰ ਵੱਧ ਜਾਣਾ ਕਿਉਂਕਿ ਹੁਣ ਮੋਦੀ ਜੀ ਨੇ ਅਗਲੀ ਗਰੰਟੀ ਦਿੱਤੀ ਹੈ ਕਿ 70 ਸਾਲ ਤੋਂ ਬਾਅਦ ਚਾਹੇ ਉਹ ਕਿਸੇ ਵੀ ਕੈਟਾਗਰੀ ਦਾ ਹੋਵੇ ਕਿਸੇ ਧਰਮ ਦਾ ਹੋਵੇ ਕਿੰਨੀ ਵੀ ਉਹਦੇ ਕੋਲ ਆਰਥਿਕ ਸੰਪੰਨਤਾ ਹੀ ਹੋਵੇ ਪਰ ਫਿਰ ਵੀ ਉਹਨੂੰ ਇਸ ਆਯੁਸ਼ਮਾਨ ਯੋਜਨਾ ਦੇ ਨਾਲ ਜੋੜਿਆ ਜਾਏਗਾ ਔਰ ਇਹਦੇ ਨਾਲ ਜਿਹੜੇ ਟਰਾਂਸ ਜੈਂਡਰ ਹਨ ਉਹਨੂੰ ਵੀ ਇਹਦੇ ਨਾਲ ਜੋੜਨਾ ਹੈ ਸੋ ਇਹਦੇ ਲਈ ਹੁਣ ਜਿਹੜਾ 4 ਲੱਖ 2024 ਹੈ ਉਹ ਹੋ ਸਕਦਾ ਅੱਗੇ ਆਂਕੜਾ ਕਾਫੀ ਵਧੇਗਾ ਕਿਸਾਨਾਂ ਦੇ ਲਈ ਜਿਹੜੀ ਅੱਛੀ ਫਸਲ ਹੋਵੇ ਫਸਲੀ ਕਿਸ ਤਰ੍ਹਾਂ ਦੀ ਬਜਾਈ ਹੋਵੇ ਇਹ ਪਹਿਲੀ ਵਾਰ ਪ੍ਰਧਾਨ ਮੰਤਰੀ ਜੀ ਦੇ ਟਾਈਮ 'ਚ ਹੋਇਆ ਸੀ ਕਿ ਸੋਇਲ ਹੈਲਥ ਕਾਰਡ ਜਾਰੀ ਕੀਤਾ ਗਿਆ ਸੀ ਪਹਿਲਾਂ ਜ਼ਮੀਨ ਦੀ ਟੈਸਟ ਹੁੰਦਾ ਸੀ ਮਾੜਾ ਮੋਟਾ ਹੁੰਦਾ ਸੀ ਔਰ ਬੜਾ ਬੜਾ ਟਾਈਮ ਲੱਗਦਾ ਸੀ ਪਰ ਹਰੇਕ ਕਿਸਾਨ ਟੈਸਟ ਹੋਵੇ ਉਹਦੇ ਜ਼ਮੀਨ ਦਾ ਹੈਲਥ ਕਾਰਡ ਜਿੱਦਾਂ ਤੁਸੀਂ ਹਸਪੀਟਲ 'ਚ ਜਾਂਦੇ ਹੋ ਉਸ ਤਰ੍ਹਾਂ ਕਾਰਡ ਬਣਦਾ ਇਸੇ ਤਰ੍ਹਾਂ ਹਰੇਕ ਦਾ ਵੀ ਸੋਇਲ ਹੈਲਥ ਕਾਰਡ ਜਿਹੜਾ ਆ ਉਹ ਬਣਿਆ ਔਰ ਉਸ ਯੋਜਨਾ ਦੇ ਤਹਿਤ 4981 ਲਗਭਗ 5000 ਕਿਸਾਨਾਂ ਨੂੰ ਜਿਹੜੀਆਂ ਜਿਨ੍ਹਾਂ ਦੀ ਜ਼ਮੀਨ ਦੇ ਕਾਰਡ ਬਣਾ ਕੇ ਦਿੱਤੇ ਗਏ ਆ ਪ੍ਰਧਾਨ ਮੰਤਰੀ ਕੌਸ਼ਲ ਯੋਜਨਾ ਹਰੇਕ ਨੂੰ ਟੈਕਨੀਕਲੀ ਟ੍ਰੇਨਿੰਗ ਦੇਣ ਦੇ ਲਈ ਇਹਦਾ ਮਕਸਦ ਜਿਹੜਾ ਹੈ ਕੌਸ਼ਲ ਯੋਜਨਾ ਚ ਉਹਨਾਂ ਨੂੰ ਟੈਕਨੀਕਲੀ ਜਿਹੜਾ ਆ ਉਹ ਟ੍ਰੇਨਿੰਗ ਦਿੱਤੀ ਗਈ ਆ ਔਰ ਇਹ ਲਗਭਗ ਹਰ ਸਾਲ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਨੰਬਰ ਜਿਹੜਾ ਹੈ ਇਹ ਕਰੋੜਾਂ ਚ ਚਲੇ ਗਿਆ ਇਸ ਕਰਕੇ ਮੈਂ ਉਹਦਾ ਕੰਗ ਹੈ ਹਰ ਸਾਲ ਇਹ ਲੰਬੇ ਲੰਬੇ ਕੋਰਸ ਸਾਰੇ ਡਿਪਾਰਟਮੈਂਟ ਕਰਦੇ ਆ ਚਾਹੇ ਸੋਸ਼ਲ ਜਸਟਿਸ ਆ ਚਾਹੇ ਮਿਨੋਰਟੀ ਆ ਚਾਹੇ OBC ਡਿਪਾਰਟਮੈਂਟ ਸਾਰੇ ਆਪੋ ਆਪਣੇ ਖੇਤਰ ਤੇ ਚਾਹੇ ਯੂਥ ਹੈ ਚਾਹੇ ਉਹ ਟੈਕਨੀਕਲ ਐਜੂਕੇਸ਼ਨ ਸਾਰਿਆਂ ਦੇ ਤਹਿਤ ਇਹ ਜਿਹੜੀ ਪੋਸ਼ਲ ਵਿਕਾਸ ਯੋਜਨਾ ਸ਼ੁਰੂ ਕੀਤੀ ਗਈ ਹੈ ਉਹਦੇ ਤਹਿਤ ਹੀ ਸਿਰਫ ਲੁਧਿਆਣਾ ਚ 26803 ਵਿਅਕਤੀਆਂ ਨੂੰ ਇਹਦੇ ਚ ਜਿਹੜਾ ਉਹਦੀ ਇਸ ਯੋਜਨਾ ਚ ਉਹਨੂੰ ਟ੍ਰੇਨਿੰਗ ਦਿੱਤੀ ਗਈ ਹੈ ਪਰ ਦਾਨ ਮੰਤਰੀ ਜਨਧਨ ਯੋਜਨਾ ਜੇ ਜੇ ਮੈਂ ਪਹਿਲਾ ਗੱਲ ਕੀਤੀ ਹੈ 100% ਭਾਵ ਲੁਧਿਆਣੇ ਦਾ ਹਰ ਵਿਅਕਤੀ ਅੱਜ ਬੈਂਕ ਦੇ ਨਾਲ ਜੁੜ ਗਿਆ ਪਹਿਲਾਂ ਕਦੀ ਇਹ ਟਾਈਮ ਵੀ ਹੁੰਦਾ ਸੀ ਕਿ ਬਹੁਤ ਸਾਰੇ ਜਦੋਂ ਪ੍ਰਧਾਨ ਮੰਤਰੀ ਜੀ ਆ ਸੀ ਤਾਂ ਬੜਾ ਵੱਡਾ ਨੰਬਰ ਸੀ ਜਿਹੜਾ ਕਿ ਕਦੀ ਬੈਂਕ 'ਚ ਹੀ ਨਹੀਂ ਗਿਆ ਗਿਣਾਂ ਦਿੱਤਾ ਸੀ ਮੈਂ ਵੀ ਸਰਪੰਚ ਰਿਆਂ ਬਹੁਤ ਸਾਰਿਆਂ ਦੇ ਅਕਾਊਂਟ ਜਦੋਂ ਖੁਲਾਉਣ ਜਾਂਦੇ ਸੀ ਤੇ ਬੈਂਕ ਵਾਲੇ ਵੀ ਸਾਨੂੰ ਭਾਵ ਨਹੀਂ ਸੀ ਦਿੰਦੇ ਔਰ ਇਹ ਜ਼ੀਰੋ ਬੈਲੈਂਸ ਦੇ ਉੱਤੇ ਜਨਧਨ ਅਕਾਊਂਟ ਖੁਲਾ ਕੇ ਹਰੇਕ ਗਰੀਬ ਦਾ ਅਕਾਊਂਟ ਖੁਲਾਇਆ ਇਹਦੇ ਚ ਹੁਣ ਲੁਧਿਆਣੇ ਦੇ ਵਿੱਚ 100% ਕੋਈ ਐਸਾ ਘਰ ਕੋਈ ਐਸਾ ਵਿਅਕਤੀ ਨਹੀਂ ਹੈ ਜਿਹਦਾ ਜਨਧਨ ਅਕਾਊਂਟ ਨਾ ਖੁੱਲਿਆ ਹੋਵੇ ਅਗਰ ਕੋਈ ਰਹਿ ਗਿਆ ਹੋਵੇ ਤਾਂ ਕਿਤੇ ਆਪਣੀ ਕਿਤੇ ਗਲ ਪਹੁੰਚ ਤੋਂ ਰਹਿ ਗਿਆ ਹੋਵੇ ਆਦਰਵਾਇਸ ਸਾਡੇ ਉਹਨੂੰ ਹਰ ਤਰ੍ਹਾਂ ਦੇ ਵਿਅਕਤੀ ਨੂੰ ਹੀ ਫਰਤ ਤੱਕ 3 ਦੇ ਆਪਣੇ ਈ ਸ਼ਰਮ ਯੋਜਨਾ ਜੇ ਦੀ ਮੈਂ ਈ ਸ਼ਰਮ ਯੋਜਨਾ ਦੀ ਗੱਲ ਕੀਤੀ ਹੈ ਕਿ ਜਿਹੜੇ ਛੋਟੇ ਛੋਟੇ ਰੁਜ਼ਗਾਰ ਸੀ ਫੌਕਰ ਗਲੀਆਂ ਦੇ ਵਿੱਚ ਰੇੜੀ ਫੜੀ ਵਗੈਰਾ ਉਹ ਲਗਾਉਂਦੇ ਨੇ ਇਹਨਾਂ ਸਾਰਿਆਂ ਨੂੰ ਜਿਹੜਾ ਇਹਦੇ ਵਿੱਚ ਵੀ ਜਿਹੜੇ ਛੋਟੇ ਛੋਟੇ ਲੋਨ ਉਹਨਾਂ ਦੀ ਬਹੁਤ ਛੋਟੀਆਂ ਛੋਟੀਆਂ ਜ਼ਰੂਰਤਾਂ ਹੁੰਦੀਆਂ ਉਹਨਾਂ ਨੂੰ ਵੀ ਪੂਰਾ ਕਰਨ ਲਈ 370879 ਵਿਅਕਤੀਆਂ ਨੂੰ ਉਹਦੇ ਨਾਲ ਜੋੜਿਆ ਗਿਆ ਦੀਨ ਦੇਰ ਅੰਤਯ ਉਦੇਸ਼ ਯੋਜਨਾ ਜਿਹੜਾ ਤੁਸੀਂ ਦੇਖਿਆ ਹੋਣਾ ਨੈਸ਼ਨਲੀ ਅਰਬਨ ਲਾਈਵਲੀਹੂਡ ਯੋਜਨਾ ਔਰ ਰੂਰਲ ਨੈਸ਼ਨਲ ਰੂਰਲ ਯੋਜਨਾ ਲਾਈਫ ਲੀਹਡ ਯੋਜਨਾ ਜਿਹੜੀ ਆ ਉਹਦੇ ਤਹਿਤ ਵੀ ਇਹ 6284 6284 ਵਿਅਕਤੀਆਂ ਨੂੰ ਇਹਦਾ ਲਾਭ ਦਿੱਤਾ ਗਿਆ ਹੈ ਸ਼ਰਮ ਯੋਗੀ ਮਾਨਦਨ ਯੋਜਨਾ ਇਹ ਵੀ ਛੋਟੇ ਛੋਟੇ ਜਿਹੜੇ ਆ ਜਿੱਦਾਂ ਮੋਚੀ ਹੋ ਗਿਆ ਇਸ ਤਰ੍ਹਾਂ ਬਹੁਤ ਛੋਟੇ ਛੋਟੇ ਜਿਹੜੇ ਹੁੰਦੇ ਆ ਉਸ ਤਰ੍ਹਾਂ ਦੇ ਰੇੜੀ ਫੜੀ ਵਾਲੇ ਹਲਕਾ ਬਹੁਤ ਛੋਟਾ ਕੰਮ ਕਰਨ ਵਾਲੇ ਉਹਨਾਂ ਨੂੰ ਵੀ ਇਹਦੇ ਚ ਲਿਆਂਦਾ ਆ ਜਿਹੜੇ ਕਿ ਸ਼ਰਮਯੋਗੀ ਉਹਨਾਂ ਦੇ ਵਿੱਚ ਯੋਗਤਾ ਹੈਗੀ ਆ ਪਰ ਕੰਮ ਕੰਦ ਲਈ ਉਹਨਾਂ ਨੂੰ ਵੀ 854 ਵਿਅਕਤੀ ਐਸੇ ਜਿਨ੍ਹਾਂ ਨੂੰ ਇਹਦੇ ਵਿੱਚ ਨਾਲ ਸ਼ਾਮਲ ਕੀਤਾ ਗਿਆ। ਰਾਸ਼ਟਰੀ ਸਮਾਜ ਸਮਾਜਿਕ ਸਹਾਇਤਾ ਪ੍ਰੋਗਰਾਮ ਦੇ ਵਿੱਚ ਵੀ 16350 ਵਿਅਕਤੀਆਂ ਨੂੰ ਜੋੜਿਆ ਗਿਆ। ਉਜਾਲਾ ਜਿਹਦੀ ਮੈਂ ਬੱਲਬ ਟਿਊਬ ਲਾਈਟ ਦੀ ਕਨੈਕਸ਼ਨ ਦੀ ਗੱਲ ਕੀਤੀ ਆ ਤੇ 138403 ਪਰਿਵਾਰ ਜਿਨ੍ਹਾਂ ਦੇ ਵਿੱਚ ਚਾਹੇ ਉਹ ਕਨੈਕਸ਼ਨ ਲੈਣਾ ਸੀ ਯਾ ਉਹਨਾਂ ਦੇ ਘਰ ਬਲਬ ਲਗਾਇਆ ਟਿਊਬਲਾਈਟ ਪੱਖਾ ਜੋ ਵੀ ਸੀ ਉਹਦੀ ਜਿਹੜੀ ਉਪਲਬਧ ਕਰਾਇਆ ਉਹ 138403 ਔਰ ਨੈਸ਼ਨਲ ਅਪਰੇਟੇਰਸ਼ਿਪ ਪ੍ਰੋਮੋਸ਼ਨ ਜਿਹੜੀ ਸਕੀਮ ਹੈ ਉਹਦੇ ਤਰ੍ਹਾਂ ਤਹਿਤ ਵੀ 18905 ਵਿਅਕਤੀਆਂ ਨੂੰ ਜਿਹੜਾ ਆ ਉਹਨੂੰ ਜੋੜਿਆ ਗਿਆ ਔਰ ਜਿਹੜੀ ਮੈਂ ਮੁਦਰਾ ਯੋਜਨਾ ਦੀ ਛੋਟੇ ਛੋਟੇ ਲੋਨ ਦੀ ਗੱਲ ਕੀਤੀ ਹੈ ਉਹਦੇ ਵਿੱਚ ਵੀ ਜਿਹੜਾ ਆ ਪਰਧਾਨ ਮੰਤਰੀ ਮੋਦਰਾ ਯੋਜਨਾ ਦੇ ਤਨਾ ਹੈ ਤੇ 318328 318000 328 ਜਿਹੜੇ ਵਿਅਕਤੀਆਂ ਨੂੰ ਉਹ ਜਿਹੜੇ ਲੋਨ ਪ੍ਰਦਾਨ ਕਰਕੇ ਉਹਨਾਂ ਨੂੰ ਆਪਣਾ ਆਪਣਾ ਕਾਰੋਬਾਰ ਸ਼ੁਰੂ ਕਰਨ ਦੇ ਜਿਹੜਾ ਦਿੱਤੇ ਇਹਦੇ ਵਿੱਚ ਮੈਂ ਵੱਡੇ ਜਿਹੜੇ ਵੱਡਿਆਂ ਨੂੰ ਜਿਹੜੀ ਕਹ ਲਈਏ ਕਿ ਵੱਡੇ ادارے ਚ ਕਰੋੜਾਂ ਚ ਕਿਸੇ ਨੂੰ ਕੀ ਦਿੱਤਾ ਉਹ ਨਹੀਂ ਜੋੜਿਆ ਕਿਉਂਕਿ ਸਾਡਾ ਜਿਹੜਾ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਅਸੀਂ ਪੰਕਤੀ 'ਚ ਖੜੇ ਆਖਰੀ ਵਿਅਕਤੀ ਦੀ ਗੱਲ ਕੀਤੀ ਹੈ ਬਾਪ ਜਿਹੜਾ ਗਰੀਬ ਤੋਂ ਗਰੀਬ ਵਿਅਕਤੀ ਹੈ ਜਿਹੜਾ ਕਹੀ ਕਿਤੇ ਨਾ ਕਿਤੇ ਪਹੁੰਚ ਤੋਂ ਦੂਰ ਰਹਿ ਗਿਆ ਮੋਦੀ ਜੀ ਨੇ ਚਿੰਤਾ ਉਹਨਾਂ ਦੀ ਵੀ ਕੀਤੀ ਹੈ ਸੋ ਜੇ ਹਰ ਇੱਕ ਵਰਗ ਦੇ ਲਈ ਮੋਦੀ ਜੀ ਨੇ ਮਾਈਕਰੋ ਮੈਨੇਜਮੈਂਟ ਕੀਤੀ ਹੈ ਮਾਈਕਰੋ ਮੈਨੇਜਮੈਂਟ ਦੇ ਵਿੱਚ ਉਹਨਾਂ ਦੀ ਹਰ ਇੱਕ ਦੀ ਚਿੰਤਾ ਕੀਤੀ ਹੈ ਹਰੇਕ ਦੀ ਸਮੱਸਿਆ ਨੂੰ ਸਮਝਣ ਦੀ ਵੀ ਕੋਸ਼ਿਸ਼ ਕੀਤੀ ਆ ਔਰ ਹਰ ਸਮੱਸਿਆ ਨੂੰ ਸਮਾਧਾਨ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਸਮਾਧਾਨ ਜੇ ਅਸੀਂ ਕਹਿੰਦੇ ਕੋਈ ਸਮੱਸਿਆ ਕਿਸੇ ਦੀ 1000 ਰੁਪਏ ਦੀ ਆ ਔਰ ਕਿਸੇ ਦੀ ਕਰੋੜ ਕਰੋੜਾ ਚ ਵੀ ਹੋਵੇ ਮੈਂ ਇੱਥੇ ਜਿੰਨਿਆਂ ਦਾ ਵੀ ਜ਼ਿਕਰ ਕੀਤਾ ਉਹ ਕਰੋੜਾਂ ਵਾਲਿਆਂ ਚ ਨਹੀਂ ਕੀਤਾ ਮੈਂ ਛੋਟੇ ਛੋਟੇ ਜਿਹੜੇ ਉਜੋਗ ਕੀਤੇ ਸੀ ਜਿਹਦੇ ਚ ਲਗ ਭਾਗ ਅਸੀਂ ਦੇਖਿਆ ਜਾਵੇ ਤੇ ਸਿੱਧੇ ਸਿੱਧੇ ਤੌਰ ਤੇ ਇਹਦੇ ਚ ਤੁਸੀਂ ਅਗਰ ਅੰਕੜਾ ਕਰੋ ਤਾਂ 12 13 15 ਲੱਖ ਕਈਆਂ ਨੂੰ ਦੋ ਦੋ ਤਿੰਨ ਤਿੰਨ ਸਕੀਮਾਂ ਵੀ ਮਿਲ ਗਈਆਂ ਹੋਣਗੀਆਂ ਪਰ ਐਸੇ ਜੇ ਅਸੀਂ ਇਹਨੂੰ ਜੋੜਿਆ ਜਾਵੇ ਤੇ 15 ਲੱਖ ਜਿਹੜੇ 12-13 ਲੱਖ ਬਣਦੀ ਐਸਾ ਬਣ ਜਾਂਦਾ ਹੈ ਵਿਅਕਤੀ ਜਿਹੜਾ ਬਣਦਾ ਹੈ ਔਰ ਉਹ ਜਿਨ੍ਹਾਂ ਨੂੰ ਇਸ ਯੋਜਨਾ ਦਾ ਲਾਭ ਮਿਲਦਾ ਹੱਲੇ ਇੱਕ ਯੋਜਨਾ ਹੋਰ ਸ਼ੁਰੂ ਕੀਤੀ ਗਈ ਹੈ ਉਹ ਹੈ ਵਿਸ਼ਕਰਮਾ ਯੋਜਨਾ ਜਿਹਦੇ ਵਿੱਚ ਜਿੰਨੇ ਵੀ ਟੈਕਨੀਕਲੀ ਕੰਮ ਕਰਨ ਵਾਲੇ ਰਾਜ ਮਿਸਤਰੀ ਕਿਉਂਕਿ ਉਹਦਾ ਹਲੇ ਕੰਮ ਪ੍ਰੋਸੈਸ ਚਾ ਉਹਦੇ ਲਈ ਵੀ ਸੀ ਕਿ ਚਾਹੇ ਰਾਜ ਮਿਸਤਰੀ ਕਾਰਪੈਂਟਰ ਗੇਟ ਗ੍ਰਿਲ ਦਾ ਬਿਲਡਰ ਇਹ ਸਾਰੇ ਛੋਟੇ-ਛੋਟੇ ਜਿੰਨੇ ਵੀ ਟੈਕਨੀਕਲ ਕੰਮ ਕਰਨ ਉਹਨਾਂ ਨੂੰ ਉਹਨਾਂ ਦੀ ਟ੍ਰੇਨਿੰਗ ਦੇਣਾ ਉਹਨੂੰ ਟ੍ਰੇਨਿੰਗ ਦੇ ਪੀਰੀਅਡ ਚ ਉਹਦਾ ਵਜੀਫਾ ਦੇਣਾ ਔਰ ਉਹਨਾਂ ਨੂੰ ਜਿਹੜਾ ਉਸ ਟੂਲ ਕਿਟ ਦੇਣਾ ਉਹ ਮੁਹੱਈਆ ਵੀ ਕਰਾਣਾ ਔਰ ਉਹਨਾਂ ਨੂੰ 1 ਲੱਖ ਰੁਪਏ ਤੱਕ ਪਹਿਲੀ ਫੇਸ ਦੇ ਵਿੱਚ ਉਹਨੂੰ ਲੋਨ ਦੇਣਾ ਔਰ ਜੇ ਉਹ 1 ਲੱਖ ਪਹਿਲੇ ਸਾਲ ਚੁਕਾ ਦਿੰਦਾ ਤਾਂ ਫਿਰ ਅਗਲੇ ਸਾਲ ਉਹ 2 ਲੱਖ ਦਾ ਭਾਗੀਦਾਰ ਵੀ ਹੋ ਸਕਦਾ ਹੈ ਪਾ ਅਲੀਜੀਬਿਲਟੀ ਉਹਦੀ ਹੋ ਜਾਂਦੀ ਹੈ ਉਹ ਵੀ ਚੁਕਾ ਦਿੰਦਾ ਤਾਂ ਫਿਰ ਅਗਲੇ ਨੈਕਸਟ ਲਈ ਉਹ 3 ਲੱਖ ਜਿਹੜਾ ਆ ਉਹਦੇ ਲਈ ਐਲੀਜੀਬਿਲਟੀ ਹੋ ਜਾਂਦੀ ਆ ਔਰ ਉਸ ਤੋਂ ਬਾਅਦ ਤਾਂ ਫਿਰ ਮੁਦਰਾ ਨਾਲ ਜੁੜ ਜਾਂਦਾ ਉਸ ਤੋਂ ਬਾਅਦ ਵੈਂਚਰ ਕੈਪੀਟਲ ਫੰਡ ਜਾਂ ਦੂਸਰੀ ਕ੍ਰੈਡਿਟ ਅਨਾਊਂਸਮੈਂਟ ਗਾਰੰਟੀ ਯੋਜਨਾਵਾਂ ਨਾਲ ਜੁੜ ਜਾਂਦਾ ਸੋ ਪਾਪ ਜੇ ਅਸੀਂ ਅੱਜ ਵੋਟ ਮੰਗਣ ਦਾ ਹੱਕ ਰੱਖਦੇ ਆ ਤੇ ਅਸੀਂ ਹਰ ਗਰੀਬ ਹਰ ਵਰਗ ਦੀ ਹਰ ਉਹ ਚਾਹੇ ਯੁਵਾ ਸੀ ਚਾਹੇ ਉਹ ਅਨੁਸੂਚੀ ਜਾਤੀ ਦਾ ਸੀ ਚਾਹੇ OBC ਵਰਗ ਦਾ ਸੀ ਚਾਹੇ ਉਹ ਕਨੈਰੀਕਲਸ ਜਿਗਾ ਚਾਹੇ ਉਹ ਕਿਸਾਨੀ ਦੇ ਨਾਲ ਜੁੜਿਆ ਸੀ ਹਰ ਉਹ ਵਿਅਕਤੀ ਦੀ ਚਿੰਤਾ ਜਿਹੜੀ ਆ ਉਹ ਮੋਦੀ ਜੀ ਨੇ ਕੀਤੀ ਆ ਔਰ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਕਹਿੰਦਾ ਕਿ ਅਸੀਂ ਵੋਟ ਮੰਗਣ ਦਾ ਹੱਕ ਅਗਰ ਕੋਈ ਰੱਖਦਾ ਹੈ ਤਾਂ ਭਾਰਤੀ ਜਨਤਾ ਪਾਰਟੀ ਰੱਖਦੀ ਹੈ ਔਰ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਜਨਤਾ ਨੂੰ ਅਪੀਲ ਵੀ ਕਰਾਂਗਾ ਕਿ ਇਹਨਾਂ ਯੋਜਨਾਵਾਂ ਦਾ ਜਿੱਥੇ ਹੋਰ ਲਾਭ ਲਿਆ ਹੋਰ ਅੱਗੇ ਲਾਭ ਲੈਣ ਦੇ ਲਈ ਇੱਕ ਕੋਈ ਇੱਕ ਵਿਕਲਪ ਹੈ ਉਹ ਮੋਦੀ ਜੀ ਔਰ ਮੋਦੀ ਜੀ ਤੱਕ ਪਹੁੰਚਣ ਦੇ ਨਹੀਂ ਸਾਡੇ ਕੋ ਜਿਹੜਾ ਲੁਧਿਆਣੇ ਦਾ ਵਿਕਲਪ ਔਰ ਰਵਨੀਤ ਬਿੱਟੂ ਜੀ ਨੇ ਔਰ ਨਿਸ਼ਾਨ ਕਮਲਦਾ ਫੁੱਲ ਔਰ ਉਹਨੂੰ ਅਪਾ ਕਾਮਯਾਬ ਬਣਾ ਕੇ ਜਿਹੜਾ ਕੇ ਕਰੀਏ ਇਹ ਜਿਹੜੀਆਂ ਉਸ ਸਾਰੀਆਂ ਯੋਜਨਾਵਾਂ ਦਾ ਤੁਹਾਡੇ ਮਾਧਿਅਮ ਦੇ ਨਾਲ ਮੈਂ ਆਪਣੀ ਗੱਲ ਰੱਖ ਸਕਿਆ ਹੁਣ ਮੈਂ ਜਿਹੜੇ ਬਾਕੀਆਂ ਨੂੰ ਕਿ ਜਿਹੜੀ ਇਹ ਅੰਕੜੇ ਮੈਂ ਦਿੱਤੇ ਹੈ ਇਹ ਬੁੱਕਲੇਟ ਜਿਹੜੀ ਅਸੀਂ ਇਹ ਬੁੱਕਲੇਟ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਈ ਦੇ ਮਾਧਿਅਮ ਦੇ ਨਾਲ ਵੀ ਆ ਜਾਏਗੀ ਤੁਹਾਨੂੰ ਹਾਰਡ ਕਾਪੀ ਵੀ ਦੇ ਦੇਾਂਗੇ ਸੋ ਮੈਂ ਇਹ ਖੜੇ ਹੋ ਕੇ ਅਸੀਂ ਇਹਨੂੰ ਜਿਹੜਾ ਰਿਲੀਜ਼ ਕਰ ਦਨੇ ਆ ਇਹਦੇ ਵਿੱਚ ਕਿਹੜੇ ਬਲਾਕ ਦੇ ਵਿੱਚ ਹਰ ਬਲਾਕ ਦੇ ਪਿੰਡ ਕਿੰਨੇ ਆ ਉਹਦੇ ਵਿੱਚ ਕਿਹੜੇ-ਕਿਹੜੇ ਸਾਲ ਚ ਕਿੰਨਾ-ਕਿੰਨਾ ਪੈਸਾ ਆਇਆ ਪਿੰਡਾਂ ਦੀ ਡਵੈਲਪਮੈਂਟ ਵਾਸਤੇ ਉਹਦਾ ਵੀ ਡੰਕ ਆਟਾ ਜਿਹੜਾ ਦਿੱਤਾ ਹੈ 14ਵੇਂ ਤੇ 15ਵੇਂ ਵਿਕਟਰੀ ਕਮਿਸ਼ਨ ਦਾ ਜਿਹੜਾ ਅਜ ਤੱਕ ਪਹਿਲਾਂ ਕਦੀ ਪਿੰਡਾਂ ਨੂੰ ਨਹੀਂ ਸੀ ਆਇਆ ਹੁਣ ਇਹ ਪਹਿਲਾਂ ਤਾਂ ਸਾਨੂੰ ਕੋਈ ਬਹੁਤ ਹਜ਼ਾਰਾਂ ਚ ਮਿਲਦਾ ਸੀ ਅੱਜ ਕੱਲੇ ਕਰੋੜਾਂ ਚ ਜਿਹੜਾ ਬਜਟ ਆ ਰਿਹਾ ਔਰ ਇਹ ਵੀ ਤੁਹਾਨੂੰ ਉਹਦੇ ਚ ਪੂਰਾ ਡਿਟੇਲ ਜਿਹੜੀ ਦੇ ਦੇਵਾਂਗੇ ਮੈਂ ਕਿਹਾ ਜੀ ਇਹ ਡਾਟਾ ਤੁਹਾਨੂੰ ਉਪਲਬਧ ਦਿੱਤਾ ਹੈ ਇਹ ਜਿਹੜੀ ਮੈਂ ਉਜਲਾ ਗੈਸ ਦੀ ਗੱਲ ਕੀਤੀ ਹੈ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਦੀ ਕੀਤੀ ਹੈ ਬਲਬ ਗਲਗਲੇ ਤਰ੍ਹਾਂ ਦੇ ਕਨੈਕਸ਼ਨਾਂ ਦੀ ਗੱਲ ਕੀਤੀ ਹੈ ਬਲਬ ਦੇਣ ਦੀ ਗੱਲ ਕੀਤੀ ਹੈ ਜਲ ਦਾ ਕਨੈਕਸ਼ਨ ਦੇਣ ਦੀ ਜਲ ਨਾਲ ਦੀ ਗੱਲ ਕੀਤੀ ਹੈ ਮੈਂ ਹਰ ਘਰ 'ਚ ਜਲ ਨਾਲ ਔਰ ਹਰ ਨਾਲ 'ਚ ਜਲ ਇਹਦੀ ਮੈਂ ਗੱਲ ਕੀਤੀ ਹੈ ਇਹ ਸਾਰੀਆਂ ਜਿਹੜੀਆਂ ਯੋਜਨਾਵਾਂ ਇਹ ਸਿੱਧੀਆਂ ਇੰਪਲੀਮੈਂਟ ਨਹੀਂ ਹੋਈਆਂ ਇਹਨੂੰ ਇੰਪਲੀਮੈਂਟ ਕਰਨ ਦੇ ਲਈ ਪੰਜਾਬ ਸਰਕਾਰ ਔਰ ਜ਼ਿਲ੍ਹਾ ਦੇ ਵਿੱਚ ਤੁਹਾਡੇ ਇੱਥੇ ਡੀਸੀ ਸਾਹਿਬ ਇਹ ਉਹਨਾਂ ਵੱਲੋਂ ਦਿੱਤੇ ਹੋਏ ਅੰਕੜੇ ਆ। ਔਰ ਇਸ ਕਰਕੇ ਮੈਂ ਤੁਹਾੰਨੇ ਮਾਧਿਅਮ ਦੇ ਨਾਲ ਇਹੀ ਦੱਸਣ ਆ ਲਈ ਆਂ ਕਿ ਜਿਹੜਾ ਤੁਹਾਡਾ ਸਵਾਲ ਆ ਕਿ ਪੰਜਾਬ ਸਰਕਾਰ ਕਹਿੰਦੀ ਸਾਨੂੰ ਦਿੱਤਾ ਕੋਈ ਨਹੀਂ ਉਹ ਝੂਠ ਬੋਲਦੀ ਆ ਇਹ ਸੱਚਾਈ ਦਾ ਅੰਕੜਾ ਜਿਹੜਾ ਅਸੀਂ ਅੰਕੜੇ ਦੇ ਰਹੇ ਆਂ ਇਸ ਕਰਕੇ ਜਿਹੜਾ ਉਹ ਮੁੱਕਰ ਤਾਂ ਸਕਦੇ ਆ ਆਪਣੀਆਂ ਵੋਟ ਬੈਂਕ ਨੇ ਜਾਂ ਰਾਜਨੀਤਿਕरण ਕਰ ਸਕਦੇ ਆ। ਪਰ ਹਕੀਕਤ ਨੂੰ ਨਹੀਂ ਝੁਠਲਾ ਸਕਦਾ ਲਈ ਆਰਡੀਐਫ ਨੂੰ ਲੈ ਕੇ ਲਗਾਤਾਰ ਸਵਾਲ ਜਰੇ ਨੇ ਚੁੱਕਿਆ ਮੈਂ ਕਿਹਾ ਜੀ ਆਰਡੀਐਫ ਦੇ ਉੱਤੇ ਵੀ ਆਰਡੀਐਫ ਦਾ ਜਿਹੜਾ ਸਵਾਲ ਚੁੱਕਿਆ ਗਿਆ ਤੁਸੀਂ ਇਹ ਦੱਸ ਦਿਓਗੇ ਕਿ ਆਰਡੀਐਫ ਦੇ ਉੱਤੇ ਸਵਾਲ ਕੀ ਸੀ ਸਿਰਫ ਇਹ ਸੀ ਕਿ ਅਸੀਂ ਤੁਹਾਨੂੰ ਪਿੰਡਾਂ ਦੇ ਵਿਕਾਸ ਦੇ ਲਈ ਇਹ ਪੈਸਾ ਦਿੰਨੇ ਆ ਸਾਨੂੰ ਉਹਦਾ ਹਿਸਾਬ ਦੇ ਦਿਓ ਕਿੰਨੇ ਪਿੰਡਾਂ 'ਚ ਖਰਚ ਕੀਤਾ ਤੁਸੀਂ ਇਹ ਤਾਂ ਉਹਨਾਂ ਨੇ ਦੁੱਛਿਆ ਕਿ ਬਈ ਤੁਸੀਂ ਆਰਡੀਐਫ ਦਾ ਪੈਸਾ ਰੱਖੋ ਪਰ ਉਹ ਪੈਸਾ ਖਰਚਿਆ ਕਿੱਥੇ ਪਿੰਡਾਂ ਚ ਲੱਗਾ ਵੀ ਕਿ ਨਹੀਂ ਲੱਗਾ ਇਹ ਦੱਸਣ ਦੀ ਜ਼ਿੰਮੇਵਾਰੀ ਕਿਹਦੀ ਹੈ ਉਹ ਵੀ ਉਹਨਾਂ ਤੋਂ ਜਿਹੜਾ ਪੁੱਛਣ ਦਾ ਕੰਮ ਸਾਡੇ ਕੋਲ ਪੁੱਛਣ ਦੀ ਬਜਾਏ ਇਹ ਤੁਹਾਡੇ ਉਹਨਾਂ ਕੋਲੋਂ ਪੁੱਛਣਾ ਚਾਹੀਦਾ ਇਹ ਜਵਾਬ ਉਹਨਾਂ ਕੋਲੋਂ ਲੈਣਾ ਅਜੇ ਸਾਹਿਬ ਪੰਜਾਬ ਦੇ ਵਿੱਚ ਬਹੁਤ ਸਾਰੀ ਸ਼ੈਲੀ ਸੀ ਤਾਂ ਹੈਗੀ ਹੈ ਜਿੱਥੇ ਮੈਂ ਇਹਦੇ ਨਾਲ ਸਵਾਲ ਕਰਨਾ ਜਿਹੜਾ ਸੰਬੰਧਤ ਸਰ ਇਹ ਦੱਸੋ ਕੀ ਜਿਹੜੇ ਤੁਹਾਡੇ ਦੇ ਜਵਾਬ ਪਹੁੰਚਾ ਲਈ ਮੋਦੀ ਸਾਹਿਬ ਆ ਰਹੇ ਜਾਂ ਅਮਿਤ ਸ਼ਾਹ ਜੀ ਆ ਰਹੇ ਹੱਲੇ ਤੱਕ ਜੋ ਇਨਫੋਰਮੇਸ਼ਨ ਮਿਲੀ ਹੈ 27 ਤਰੀਕ ਨੂੰ ਅਟੈਂਟਿਵਲੀ ਉਹਨਾਂ ਦਾ ਪ੍ਰੋਗਰਾਮ ਆਇਆ ਅਮਿਸ਼ਾ ਜੀ ਆਇਆ ਅਟੈਂਟਿਵਲੀ ਪ੍ਰੋਗਰਾਮ ਆਇਆ ਸੰਤੂ ਦਿਹਾੜਾ ਦੀ ਬਹੁਤ ਸਾਰੀ ਲੇਬਰ ਹੈਗੀ ਹੈ ਲੇਬਰ ਕੰਮ ਕਰਦਾ ਹੈ ਹਾਲਾਂਕਿ ਬਿਲਕੁਲ ਲੈ ਕੇ ਕਾਂਗਰਸ ਕੁੱਟੀਆਂ ਵੀ ਕਰ ਰਹੀ ਹੈ ਲਗਾਤਾਰ ਤੁਸੀਂ ਦੇ ਵਿੱਚ ਕਿੰਨੇ ਕੁ ਕੁਝ ਲੇਬਰ ਲਈ ਕੀਤਾ ਹੈ ਐਮਐ ਜਿੰਨਾ ਅੰਕੜਾ ਦਿੱਤਾ ਚਾਹੇ ਉਹ ਜਨਧਨਤੀ ਯੋਜਨਾ ਤਾ ਲਈਏ ਚਾਹੇ ਉਹ ਮੈਂ ਤੁਹਾਨੂੰ ਮੁਦਰਾ ਦੀ ਗੱਲ ਕੀਤੀ ਚਾਹ ਸ਼ਰਮ ਦੀ ਗੱਲ ਕੀਤੀ ਹੈ ਇਹ ਸ਼ਰਮ ਯੋਜਨਾ ਦੀ ਗੱਲ ਕੀਤੀ ਹੈ ਇਹ ਸਾਰੀਆਂ ਲੇਬਰ ਦੇ ਨਾਲ ਇੱਕ ਵੀ ਯੋਜਨਾ ਇਹ ਬਿਜ਼ਨਸ ਵਾਲੀ ਮੈਂ ਕੋਈ ਨਹੀਂ ਦੱਸੀ ਸਾਰੀਆਂ ਯੋਜਨਾਵਾਂ ਜਿੰਨੇ ਕੁ ਕੁੱਲ ਅਮਾਉਂਟ ਕਿੰਨਾ ਹੈਗਾ ਅਮਾਉਂਟ ਦਾ ਵੀ ਤਾਂ ਬਹੁਤ ਹਰੇਕ ਇੱਕ ਯੋਜਨਾ ਦਾ ਬਹੁਤ ਵੱਡਾ ਅਮਾਉਂਟ ਹੈ ਕੋਈ ਛੋਟਾ ਮੋਟਾ ਨਹੀਂ ਹੈ ਔਰ ਮੈਂ ਹਰ ਇੱਕ ਦੀ ਡਿਟੇਲ ਤੁਹਾਨੂੰ ਦੇ ਜੀ ਠੀਕ ਹੈ ਸਾਰੀ ਸ਼ਹਿਰੀ ਸੀਟਾਂ ਬਾਰੇ ਦੱਸ ਦੋ ਵੀ ਪੰਜਾਬ ਚ ਬਹੁਤਾਂ ਦੀ ਸ਼ਹਿਰੀ ਸੀਟਾਂ ਹੈਗੀਆਂ ਤੇ ਉਹ ਬੀਜੇਪੀ ਇਹਦਾ ਰੀਅਲ ਲੱਗਦਾ ਹੈ ਕਿ ਸ਼ਹਿਰੀ ਸੀਟਾਂ ਦੇ ਬਹੁਤ ਅਸੀਂ ਜਦੋਂ ਕੰਮ ਕੀਤਾ ਇਸ ਫੰਡ ਨੂੰ ਡਿਸਟ੍ਰਿਬਿਊਸ਼ਨ ਦੀ ਕੀਤਾ ਅਸੀਂ ਇਹ ਸ਼ਹਿਰੀ ਔਰ ਪਿੰਡਾਂ ਦੀ ਗੱਲ ਕਰਕੇ ਨਹੀਂ ਕੀਤਾ ਅਸੀਂ ਇੱਕ ਰਿਸਪੌਂਸਿਬਿਲਟੀ ਮਾਨ ਜੋ ਮੋਦੀ ਜੀ ਨੇ ਆਪਣੀ ਰਿਸਪੌਂਸਿਬਿਲਟੀ ਨੂੰ ਸਮਝਿਆ ਔਰ ਉਸ ਰਿਸਪੌਂਸਿਬਿਲਟੀ ਲਈ ਹਰੇਕ ਗਰੀਬ ਤੋਂ ਗਰੀਬ ਵਿਅਕਤੀ ਉਹ ਚਾਹੇ ਸ਼ਹਿਰ ਚ ਰਹਿੰਦਾ ਚਾਹੇ ਪਿੰਡ ਚ ਰਹਿੰਦਾ ਉਹਦੇ ਤੱਕ ਪਹੁੰਚ ਗਿਆ ਕਿਹਾ ਵੀ ਮੋਦੀ ਜੀ ਦਾ ਜਾ ਬਾਕੀ ਸਵਾਗਤ ਹੈ ਬਹੁਤ ਸਾਰੇ ਸਵਾਲ ਪੁੱਛਾ ਕੇ ਆਪਣੇ ਦੇਖੋ ਮੇਰਾ ਅੱਜ ਦੀ ਡੇਟ ਦੇ ਵਿੱਚ ਸਵਾਲ ਇਹਦੇ ਤੇ ਤੁਸੀਂ ਦੱਸ ਸਕਦੇ ਹੋ ਬਾਕੀ ਉਹਦਾ ਗੱਲ ਅਲੱਗ ਅਸੀਂ ਕਰ ਸਕਦੇ ਆ ਉਹ ਟਾਈਮ ਅਲੱਗ ਆ ਗੱਲ ਕੱਲ ਨੂੰ ਫੇਰ ਆ ਜਾਏਗਾ ਰੋਜ਼ ਆਪਾਂ ਇਹ ਕੜਾ ਅੱਜ ਹੀ ਖਤਮ ਹੋ ਜਾਣੀ ਸਾਰੀ ਅੱਜ ਦਾ ਦਿਨ ਆ ਦਾ ਸਰ ਮੈਨੂੰ ਜਿਹੜਾ ਵੀ ਕੋਈ ਪੈਸਾ ਅੱਜ ਦਾ ਸਿਰਫ ਸਵਾਲ ਜਿਹੜਾ ਇਹ ਸੇ ਕੋਈ ਜਿਹੜਾ ਵੀ ਪੈਸਾ ਕੇਂਦਰ ਸਰਕਾਰ ਭੇਜਦੀ ਹੈ ਠੀਕ ਹੈ ਉਸ ਤੋਂ ਬਾਅਦ ਕੀ ਉਹਦੇ ਕੋਈ ਛੋਟੀ ਵੱਡੀ ਕੋਈ ਐਡੀ ਟੀਮ ਨਹੀਂ ਲਾਂਦੀ ਦੀ ਉਹ ਪੈਸਾ ਜਿਹੜਾ ਉਹਨੂੰ ਰਾਜ ਸਰਕਾਰ ਨੂੰ ਜਾ ਰਿਹਾ ਹੈ ਜਾਂ ਭਗਵਾਨ ਜੀ ਨੂੰ ਜਾ ਰਿਹਾ ਹੈ ਵੀ ਉਹਨੂੰ ਚੈੱਕ ਕੀਤਾ ਜਾਵੇ ਹਾਂ ਜੀ ਗੱਲ ਇਲੈਕਸ਼ਨ ਦੇ ਵਿੱਚ ਜੱਪਾ ਕੋਈ ਮੈਨੇਵਰ ਤੋਂ ਕੱਢਦੇ ਵੀ ਆ ਤੁਹਾਡੇ ਮੇਰੀ ਗੱਲ ਤੁਸੀਂ ਆਪੇ ਸਵਾਲ ਕੀਤਾ ਹੈ ਆਪੇ ਜਵਾਬ ਦਿਓ ਵੀ ਤੁਹਾਡੇ ਤੁਸੀਂ ਸਾਡੇ ਚੋਂ ਹੀ ਦਿੱਤਾ ਜੀ ਤੁਸੀਂ ਆਪੇ ਰੂਰਲ ਡਵੈਲਪਮ ਆਰਡੀਐਫ ਦਾ ਫੰਡ ਦੀ ਗੱਲ ਕੀਤੀ ਹੈ ਉਹ ਕੀ ਕੀਤਾ ਮਾਨਿਟਰਿੰਗ ਹੀ ਕੀਤੀ ਨਾ ਖਲੇ ਦੇ ਕਦੀ ਕੀਤੇ ਨਹੀਂ ਰੋਲਾ ਪੈ ਗਿਆ ਥੈਂਕ ਯੂ ਸਰ ਅੱਛਾ ਸਾਰਿਆਂ ਨੇ ਹਾਂ ਗੁਰਵੰਤ ਪੰਨੂ ਨੇ ਸਪੈਸ਼ਲ ਤੋਂ ਮੈਂ ਇਹ ਇਸ਼ੂ ਆ